ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel. ਅੱਜ ਹੈਗਾ ਜੀ ਮੰਗਲਵਾਰ ਤੇ ਨਵਰਾਤਰੇ ਚੱਲ ਰਹੇ ਆ। ਅੱਜ ਹੈਗਾ ਜੀ ਦੂਸਰਾ ਨਵਰਾਤਰਾ ਤੇ ਮੈਂ ਆਪਣੇ ਬੇਟੇ ਨੂੰ ਲੈ ਕੇ ਚੱਲੀ ਸੀ ਜੀ ਮੰਦਿਰ ਤੇ, ਕਿਉਂਕਿ ਮੈਂ ਹਰ ਵਾਰੀ ਮੰਦਿਰ ਜ਼ਰੂਰ ਜਾਂਦੀ ਹਾਂ ਨਵਰਾਤਰਿਆਂ ਦੇ ਵਿੱਚ। ਪਹਿਲਾਂ ਤੋਂ ਹੀ ਜਾਂਦੀ ਹਾਂ ਤੇ ਹੁਣ ਮੈਂ ਆਪਣੇ ਬੇਟੇ ਨੂੰ ਵੀ ਜ਼ਰੂਰ ਮੱਥਾ ਟਿਕਾਉਂਦੀ ਹਾਂ। ਪਿਛਲੇ ਨਵਰਾਤਰਿਆਂ ਦੇ ਵਿੱਚ ਵੀ ਮੈਂ ਇਹਨੂੰ ਮੱਥਾ ਜ਼ਰੂਰ ਟਿਕਾਇਆ ਸੀ, ਜਿਹੜੇ ਜਿਹੜੇ ਨਵਰਾਤਰੇ ਅਪ੍ਰੈਲ ਦੇ ਵਿੱਚ ਆਉਂਦੇ ਆ। ਤੇ ਹੁਣ ਅਸੀਂ ਪਹੁੰਚ ਗਏ ਸੀ ਜੀ ਮੰਦਿਰ। ਇਹ ਹੈਗਾ ਜੀ ਸਾਡੇ ਪਿੰਡ ਦਾ ਮੰਦਿਰ, ਬਹੁਤ ਹੀ ਸੋਹਣਾ ਬਣਿਆ ਹੈ। ਪਹਿਲਾਂ ਇਹ ਛੋਟਾ ਜਿਹਾ ਹੁੰਦਾ ਸੀ, ਫਿਰ ਹੌਲੀ ਹੌਲੀ ਇਹ ਮੰਦਿਰ ਜਿਹੜਾ ਹੈ ਵੱਡਾ ਬਣ ਗਿਆ ਤੇ ਸਾਰੀ ਸੰਗਤ ਸਾਡੇ ਪਿੰਡ ਦੀ ਇੱਥੇ ਜ਼ਰੂਰ ਆਉਂਦੀ ਆ, ਸਾਰੇ ਮੱਥਾ ਟੇਕਦੇ ਆ। ਤੇ ਹਰੇਕ ਧਰਮ ਨੂੰ ਮੰਨਣਾ ਚਾਹੀਦਾ ਹੈ। ਧਰਮ ਦੇ ਵਿੱਚ ਧਰਮਾਂ ਦੇ ਵਿੱਚ ਕੋਈ ਵੀ ਵਿਤਕਰਾ ਨਹੀਂ ਕਰਨਾ ਚਾਹੀਦਾ। ਅਸੀਂ ਬਿਲਕੁਲ ਵਿਤਕਰਾ ਨਹੀਂ ਕਰਦੇ। ਅਸੀਂ ਮੰਦਿਰ ਦੇ ਵਿੱਚ ਜ਼ਰੂਰ ਜਾਂਦੇ ਹਾਂ, ਗੁਰਦੁਆਰੇ ਵੀ ਜਾਂਦੇ ਹਾਂ। ਤੇ ਅਸੀਂ ਮੱਥਾ ਟੇਕਿਆ, ਉਸ ਤੋਂ ਬਾਅਦ ਹੋ ਰਿਹਾ ਸੀ ਜੀ ਕੀਰਤਨ, ਮਾਤਾ ਦਾ ਦੀਆਂ ਭੇਟਾਂ ਗਾ ਰਹੇ ਸੀ ਸੰਗਤ। ਤੇ ਇੱਥੇ ਹੁਣ ਸੱਤ ਦਿਨ ਇੱਦਾਂ ਹੀ ਕੀਰਤਨ ਚੱਲੇਗਾ ਤੇ ਫਿਰ ਜੋਤ ਵਾਲੇ ਦਿਨ ਜੇ ਜੋਤ ਜਗਾਈ ਜਾਏਗੀ ਤੇ ਨਾਲੇ ਲੰਗਰ ਚੱਲੇਗਾ। ਫਿਰ ਮੈਂ ਵਾਰਿਸ ਨੂੰ ਟਿਕਾਇਆ ਜੀ ਛੋਟੇ ਮੰਦਰ 'ਤੇ ਮੱਥਾ ਤੇ ਫਿਰ ਅਸੀਂ ਲਾਸਟ ਪ੍ਰਸ਼ਾਦ ਲਿਆ ਤੇ ਉਸ ਤੋਂ ਬਾਅਦ ਅਸੀਂ ਵਾਪਸ ਆ ਗਏ, ਕਿਉਂਕਿ ਘਰੇ ਮੰਮੀ ਨੇ ਕਿਤੇ ਜਾਣਾ ਸੀ, ਇਸ ਕਰਕੇ ਅਸੀਂ ਜਲਦੀ ਆ ਗਏ। ਮਿਲ।